ਹਾਂਜੀ ਦੋਸਤੋ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋਵੋਗੇ। ਲਓ ਵੀ ਮਿੱਤਰੋ, ਆਪਾਂ ਕੱਲ੍ਹ ਲੈ ਕੇ ਆਏ ਆ ਦੋ ਪਿੰਜਰੇ, ਕਬੂਤਰਾਂ ਦੇ ਦੋ ਪਿੰਜਰੇ ਲੈ ਕੇ ਆਏ ਆਪਾਂ ਮਿੱਤਰੋ ਕੱਲ੍ਹ। ਤੇ ਦੇਖੋ ਪਿੰਜਰੇ ਦੀ ਬਣਤਰ ਪੂਰੇ ਘੈਂਟ ਡਿਜ਼ਾਈਨਦਾਰ ਪਿੰਜਰੇ ਪੂਰੇ ਟੌਪ ਦੇ।
ਦਿਖਾ ਦੇ ਇਹਨਾਂ ਨੂੰ।
ਲਓ ਜੀ, ਵਿੱਚੋਂ ਦਿਖਾ ਦਈਏ ਜਾਂ ਕੋਈ ਵਿੱਚੋਂ ਦਿਖਾ ਦਿੰਦੇ ਹਾਂ। ਕਿਉਂ ਬਈ?
ਦੂਜਾ ਵੀ ਦਿਖਾ ਦੋ ਹੁਣ, ਦੂਜਾ ਦਿਖਾ ਦੋ, ਇਹਦੇ ਨਾਲ ਦਾ ਹੀ ਆ।
ਲਓ ਵੀ, ਲੈ ਵੀ ਆ ਵੀ ਪਿੰਜਰਾ ਦਿਖਾ ਦਈਏ। ਦੋ ਲੈ ਕੇ ਆਏ ਆਪਾਂ ਕੱਲ੍ਹ। ਇੱਕ ਹੈਗਾ ਪਿੰਜਰਾ ਇਹ 800 ਰੁਪਏ ਦਾ। ਕਿਉਂ ਵੀ ਜੋਤ? 800 ਦਾ ਇੱਕ ਪਿੰਜਰਾ ਜੀ। ਬਹੁਤ ਹੀ ਸ਼ਾਨਦਾਰ ਪਿੰਜਰੇ ਨੇ ਕਬੂਤਰ ਵੀਰਾਂ ਵਾਸਤੇ। ਦੇਖੋ ਤੇ ਕਰੋ ਚੈੱਕ ਪਿੰਜਰੇ ਦੀ ਬਣਤਰ।
ਕਬੂਤਰ ਵੀ ਦਿਖਾ ਦੇ ਉਹਨਾਂ ਨੂੰ।
ਕਬੂਤਰ ਦਿਖਾ ਦਈਏ, ਦਿਖਾਉਂਦੇ ਆ। ਇਹ ਵੀ ਇਹ ਆਪਾਂ ਲੈ ਕੇ ਆਏ ਆ ਪਿੰਜਰਾ ਕੱਲ੍ਹ ਸਿੱਧੂ ਰੇਡੀਏਟਰ ਸਰਵਿਸ। ਇੱਥੇ ਕਬੂਤਰਾਂ ਦੇ ਪਿੰਜਰੇ ਬਣਾਏ ਜਾਂਦੇ ਹਨ। ਮਿਸਤਰੀ ਪਾਲ ਸਿੰਘ, ਮਿਸਤਰੀ ਨਿੱਕਾ ਸਿੰਘ। ਫੋਨ ਨੰਬਰ ਨੇ 94171 38884 ਤੇ 94175 76508। ਇਹ ਬਾਈ ਲੈ ਕੇ ਆਏ ਆਪਾਂ ਨੇੜੇ ਸਿੰਘ ਸਭਾ ਗੁਰਦੁਆਰਾ, ਬਲਿਆਂ ਵਾਲੀ ਰੋਡ, ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ। ਇਹ ਬਾਈ ਆਪਾਂ ਲੈ ਕੇ ਆਏ ਭੁੱਚੋ ਮੰਡੀ ਤੋਂ। ਤੇ ਕਰੋ ਨੋਟ ਸਾਰੇ। ਤੇ ਜੇ ਕਿਸੇ ਵੀ ਨੂੰ ਲੋੜ ਹੁੰਦੀ ਹੈ ਪਿੰਜਰੇ ਕਬੂਤਰਾਂ ਦੇ ਸਮਾਨ ਦੀ, ਇੱਥੇ ਸਾਰਾ ਕੁਝ ਹੀ ਬਣਦਾ ਕਬੂਤਰਾਂ ਦਾ, ਤਾਂ ਬਾਈਆਂ ਨਾਲ ਮਿਸਤਰੀ ਪਾਲ ਸਿੰਘ, ਮਿਸਤਰੀ ਨਿੱਕਾ ਸਿੰਘ, ਇਹਨਾਂ ਨਾਲ ਸੰਪਰਕ ਕਰ ਲਿਓ। ਸੋ ਸਾਰੇ ਵੀਰਾਂ ਦਾ ਧੰਨਵਾਦ। ਕਿਉਂ ਵੀ ਜੋਤ? ਆ ਸਾਡਾ ਛੋਟਾ ਕਬੂਤਰਬਾਜ਼। ਕਿਉਂ ਬਈ, ਘੈਂਟ ਆ ਪਿੰਜਰੇ? ਦੱਸ। ਪੂਰੇ ਘੈਂਟ ਆ ਕਹਿੰਦਾ ਪਿੰਜਰੇ। ਲਓ ਵੀ ਕਰੋ ਨੋਟ ਤੇ ਲਓ ਨਵੇਂ ਨਵੇਂ ਪਿੰਜਰੇ।